ਚਾਵਾਂ ਨਾਲ ਮੇਲਾ ਵੇਖਣ ਗਏ ਸੀ ਲੇਕਿਨ ਘੁੰਮਦੇ ਹੋਏ ਦੋ ਨੌਜਵਾਨਾਂ ਦਾ ਆਪਸ ਤੇ ਵਿੱਚ ਮੋਢਾ ਟਕਰਾ ਗਿਆ ਜਿੱਤੋਂ ਟਕਰਾਰ ਵੱਧ ਗਈ ਟਕਰਾਰ ਇੰਨੀ ਵੱਧ ਗਈ ਹੱਥੋ ਪਾਈ ਹੋ ਗਏ ਹੱਥੋ ਪਾਈ ਹੋਣ ਤੋਂ ਬਾਅਦ ਇੱਕ ਦੂਜੇ ਉੱਤੇ ਵਾਰ ਕਰਨੇ ਸ਼ੁਰੂ ਕਰਤੇ ਜਿੱਥੇ ਇੱਕ ਨੌਜਵਾਨ ਦੀ ਜਿਹੜੀ ਸੀ ਹਸਪਤਾਲ ਲੈ ਜਾਂਦੇ ਜਾਂਦੇ ਮੌਤ ਹੋ ਗਈ ਉਸ ਤੋਂ ਬਾਅਦ ਪੁਲਿਸ ਵੱਲੋਂ ਤੁਰਕਤ ਕਾਰਵਾਈ ਕਰਦੇ ਜਿਹੜੇ ਦੋਸ਼ੀ ਕਿਨਾਂ ਨੂੰ ਫੜ ਕੇ ਇਸ ਲਾਕਾਂ ਦੇ ਪਿੱਛੇ ਸੋੜ ਦਿੱਤਾ ਤੇ ਜਾਣਕਾਰੀ ਦਿੰਦੇ ਪਏ ਨੇ ਪੁਲਿਸ ਦੇ ਵੱਡੇ ਅਧਿਕਾਰੀ ਤੇ ਕੀ ਹੋਇਆ ਸੀ ਉਸ ਮੇਲੇ ਦੌਰਾਨ ਕੀ ਕਹਿ ਰਹੇ ਨੇ ਆਓ ਤੁਹਾਨੂੰ ਦੱਸਦੇ ਹਾਂ ਬਨੇ ਰਹੋ ਸਾਡੇ ਚੈਨਲ ਸੁਪਰੀਮ ਟਾਈਮ న్యూਸ ਤੇ ਨਾਲ ਇਹ 14 4 24 ਨੂੰ ਇਹ ਤਾਂ ਪੰਡੋਰੀ ਮੇਲਾ ਜਿਹੜਾ ਲੱਗਦਾ ਪੰਡੋਰੀ ਤਾਮ ਮਿਲਣ ਲੱਗਦਾ ਹੈ ਉਹਦੇ ਸ਼ਾਮ ਨੂੰ ਇਹਨਾਂ ਕੋਈ ਸ਼ਾਮ 6:30 ਵੇ ਦੇ ਕਰੀਬ ਰਾਜੂ ਹੈਗਾ ਜੋ ਮਰਨ ਵਾਲਾ ਹੈਗਾ ਰਾਜੇ ਦੇ ਨਾਲ ਉਹਦਾ ਤਾਏ ਦਾ ਬੇਟਾ ਤਰਮਿੰਦਰ ਸਿੰਘ ਤੇ ਨਾਲ ਇਹਦਾ ਇੱਕ ਹੋਰ ਬ੍ਰਦਰ ਸੀਗਾ ਰਾਹੁਲ ਉਹ ਇਹ ਆਪਸ ਚ ਇਕੱਠੇ ਉਥੇ ਮੇਰਾ ਦੇਖਦੇ ਸੀਗੇ ਉਹ ਜਿਹੜਾ ਤਾਏ ਦਾ ਬੇਟਾ ਤਰਮਿੰਦਰ ਹੈ ਉਹਦੇ ਨਾਲ ਕਿਸੇ ਅਨਨੋਣ ਬੰਦੇ ਦੇ ਜਿਹੜਾ ਹੈਗਾ ਮੋਢਾ ਲੱਗਣ ਕਰਕੇ ਕਿਸੇ ਗੱਲ ਤੇ ਟਕਰਾਰ ਪਾਜੀ ਹੋਈ ਸੀ ਤੋਂ ਉਹਦੀ ਮਦਦ ਲਈ ਜਿਹੜਾ ਹੈਗਾ ਪ੍ਰਾ ਰਾਜੂ ਆ ਜਦੋਂ ਉਹਨੇ ਪੁੱਛਿਆ ਆਣ ਕੇ ਇਹ ਗੱਲ ਤੇ ਉਹਨੂੰ ਉਪੂਜ਼ ਕੀਤਾ ਤਾਂ ਆਪੋਚਨਰੀ ਕਾਫੀ ਬਹਿਸ ਬੜੀ ਝਗੜਾ ਹੋਇਆ ਅ ਝਗੜੇ ਦੇ ਦੌਰਾਨ ਜਿਹੜਾ ਹੈਗਾ ਉਸ ਟਾਈਮ ਜਿਹੜੇ ਅਨਨੌਨ ਬੰਦੇ ਆਨੇ ਵਿੱਚੋਂ ਕਿਸੇ ਦੇ ਕਿਚ ਤੇਬ ਜਾਂ ਤਿੱਖਾ ਹਥਿਆਰ ਕੱਢ ਕੇ ਜਿੱਤੇ ਵਾਰ ਕੀਤੇ ਸੀ ਜੋ ਕਾਫੀ ਜ਼ਿਆਦਾ ਇੰਜਰਡ ਹੋਇਆ ਸੀ ਉਹਨਾਂ ਨੂੰ ਡਿਊਰਿੰਗ ਇਲਾਜ ਦੀ ਜਗ੍ਹਾ ਹਸਪਤਲ ਜਮ ਹਲ ਕਰਾਇਆ ਸੀ ਕਿਥੇ ਮੌਤ ਹੋ ਗਈ ਸੀ ਸੋ ਟੈਕਨੀਕਲ ਡੀਐਸਪੀ ਦਿਨਾਨਗਰ ਸਰਚ ਗੁੰਦਰਪਾਲ ਸਿੰਘ ਐਸਐਚਓ ਰਾਣਾਸ਼ਾਲਾ ਹਰਪਾਲ ਇਹਨਾਂ ਨੇ ਬੜੀ ਮਿਹਨਤ ਕਰਕੇ ਟੈਕਨੀਕਲ ਐਵੀਡੈਂਸ ਨੂੰ ਹੋਰ ਇਨਵੈਸਟੀਗੇਸ਼ਨ ਨੂੰ ਨਗਾਗਿਨਾ ਪਰਦਾਲ ਕਰਕੇ ਇਸ ਜਿਹੜੇ ਬੰਦੇ ਤਿੰਨ ਬੰਦੇ ਰੈਸਟ ਕਰ ਲਏ ਨੇ ਰਾਹੁਲ ਮਸੀ ਸੰਜੂ ਮਸੀ ਤੇ ਅਮਨ ਇਹਨਾਂ ਬੰਦੇ ਨੂੰ ਰੈਸਟ ਕਰ ਲਿਆ ਲੇਕਿਨ ਇਹਨਾਂ ਦੀ ਪੁਸ਼ਗੀਸ਼ ਤੇ ਬੰਦੇ ਤਿੰਨ ਬੰਦੇ ਹੋਰ ਫਿਗਰ ਹੋਏ ਨੇ ਅੱਗੇ ਪ੍ਰਿੰਸ ਮੀ ਪ੍ਰਿੰਸ ਮਸੀ ਆਕਾਸ਼ ਮਸੀ ਤੇ ਦੀਪਕ ਸੋ ਇਹਨਾਂ ਬੰਦੇ ਨੂੰ ਰੈਸਟ ਕਰਨਾ ਬਾਕੀ ਹੈ ਉਹ ਜਲਦੀ ਰੈਸਟ ਕਰ ਲਵਾਂਗੇ ਸਰ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਕਿਹਾ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀਆਂ ਨੂੰ ਅਸੀਂ ਮੌਕੇ ਤੇ ਕਿਹਾ ਸੀ ਕਿ ਇਹਨਾਂ ਦਾ ਛਾੜਛਾੜ ਕਰਵਾਓ ਬਚਾਵਾ ਹੋ ਜਾਏਗਾ ਉਹ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਜਿਸ ਕਰਕੇ ਨਹੀਂ ਇਸ ਬਾਰੇ ਮੈਂ ਇਸ ਬਾਰੇ ਕੋ ਮੇਰੇ ਕੋਲ ਇਹ ਜੀ ਗੱਲ ਸਾਹਮਣੇ ਨਹੀਂ ਆਈ ਉਹਨਾਂ ਨੇ ਵਾਈਟ ਦਿੱਤੀਆਂ 200 ਲਾਏਗੀ ਨਹੀਂ ਉਹਨਾਂ ਦੇ ਇਹ ਗੱਲ ਦਾ ਨਹੀਂ ਕੁਝ ਮੈਂ ਜਿੱਕਰ ਕਹਿ ਸਕਦਾ ਲੇਕਿਨ ਜੋ ਫਰਦਰ ਜਿਹੜੀ ਮੌਕੇ ਤੇ ਜਿਹੜੀ ਐਵੀਡੈਂਸ ਹੈ ਮੌਕੇ ਤੇ ਜੋ ਫੁਟੇਜ ਆਇਆ ਉਹਦੇ ਵਿੱਚ ਜਿਹੜਾ ਝਗੜਾ ਹੋਇਆ ਜੋ ਪ੍ਰੋਪਰ ਜਿਹੜੀ ਉੱਥੇ ਹੋਈ ਹੈ ਉਹ ਫਰਦਰ ਅਸੀਂ ਜਿਹੜੀ ਉਸ ਗੱਲ ਕਹਿ ਰਹੇ ਹਾਂ ਉਹਨੂੰ ਸਟੇਟ ਕਰ ਰਹੇ ਹਾਂ